ਕੈਕ ਉਹ ਤੇਰਾ ਭਲਾ ਹੋ ਜਵੇ ਤਾੜੀਆਂ ਮਾਰ ਦੋ ਮਾੜੇ ਯੈਸ ਹੋਰ ਲਿਆਵੇ ਹਾਂ ਹਾਂ ਲੈ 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 ਫੁੱਲਾਂ ਦੇ ਹਾਂ ਹਾਂ ਚੱਲਣ ਦੇ।
ਤਾੜੀਆਂ ਦਾ ਮਾਰ। ਫੁੱਲ ਦਾ ਕੱਟ ਲਾ ਵਿੱਚੋਂ
ਕਿਆ ਸ਼ਾਬਾਸ਼ ਦੁੱਧ ਐ। ਇਹ ਆ ਦੇਖ ਇਹ ਆਈਫੋਨ ਆ ਐ ਭਰਿਆ ਤੇ ਇਹ ਐ। ਕੋਈ ਐਡਾ ਇਹ ਆ ਦੇਖ ਇਹ ਹੈਗੀ ਆਪਣੀ ਕੋਮਲ ਆ ਆ ਕੋਮਲ।
ਕੋਮਲ
ਹਾਂ ਆ ਇਹ ਕੋਮਲ ਕੋਮਲ ਦੇ ਪੈਰੀ ਹੱਥ ਲਾਓ। ਯਾਰ ਉਹ ਓਏ ਉਹ ਮੇਰੀ ਪੁੱਛ ਉਹ ਮੈਂ ਨਹੀਂ ਨਹਾਉਣਾ ਮੈਂ ਨਹੀਂ ਨਹਾਉਣਾ ਮੈਂ ਨਹਾਉਣਾ ਹੀ ਨਹੀਂ।
ਅੱਠ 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 ਕਿਉਂ
ਉਹ ਤੇ ਤਾਂ ਪਿਆ ਐ ਵੀ ਅੱਜ।
ਐਂਟਰੀ ਇਹਦੀ ਆ ਨਾ ਪਸ਼ੂ ਆ ਲੋਕੀ ਚੁੱਲ੍ਹੇ ਚਾੜਦੇ ਅਸੀਂ ਆਪਣੇ ਗੋਹੇ ਕੂੜੇ ਚਾੜਾਂਗੇ ਪਹਿਲਾਂ ਓਏ ਤੇਲ ਚਵਾਈ ਪਸ਼ੂਆਂ ਲੈ ਦੀ ਕਰਨੀ ਐ।
ਹਾਂ ਕੀ ਕਰਨ ਲੱਗਾ? ਕਿਹਦੀ ਕਰਨੀ?
ਮਨਪ੍ਰੀਤ ਦੀ।
ਕੋਈ ਅਕਲ ਨੂੰ ਹੱਥ ਮਾਰ।
ਉਹ ਤੂੰ ਚੁੱਪ ਕਰ ਜਾ ਆ ਲੈ ਚੈੱਕ।
ਹੋ
ਆ ਲੈ ਚੈੱਕ। ਆਜੋ ਜੀ ਰੀਬਨ ਕੱਟੋ ਇਹ ਦੇਖੋ ਵਿਰਾਸਤ ਵਿਰਾਸਤ 'ਚ ਤੁਹਾਨੂੰ ਕੀ ਮਿਲਣਾ?
ਲੈਟਸ ਗੋ ਭਾਬੀ ਚਲੋ।
ਗੋਹੇ ਵਾਲੇ ਸ਼ੂ ਪਸ਼ੂਆਂ ਥੱਲੇ ਝਾੜੂ ਤੇ ਗੋਹਾ ਠਾਉਣ ਨੂੰ ਫੌੜਾ। ਆ ਲੋ ਜੀ ਕੀ ਰੀਬਨ ਕੱਟ ਕੇ ਅੱਜ ਤੁਹਾਡਾ ਸਵਾਗਤ ਹੋਣ ਲੱਗਾ ਪਸ਼ੂਆਂ ਵੱਲ।
ਉਹ ਫਿੱਟੇ ਮੂੰਹ
ਲੈ ਕੱਟੋ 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 ਜੀ, ਕੱਟੋ। ਇਹ ਕਰੰਟ ਨਹੀਂ ਮਾਰਦਾ ਚਲੋ ਇਹ ਓਏ ਇੱਕ ਮਿੰਟ। ਜੈ ਕੋਮਲ।
No.
ਬਾय ਕਹਿ ਕਹਿ I like you Komal I like you Komal I like your Komal ਕਹਿ ਉਹ ਤੇਰਾ ਭਲਾ
No. No.
ਤਾੜੀਆਂ ਦਾ ਮਾਰ।
ਹੋ ਜਵੇ ਤਾੜੀਆਂ ਮਾਰ ਦੋ ਮਾੜੇ ਯੈਸ ਆਈਏ ਆਪ ਆਈਏ ਆਈਏ
ਓਏ ਮੇਰੀ ਗੱਲ ਸੁਣ ਕੋਈ
ਚਲੋ
ਆ
ਚੁੱਲ੍ਹੇ ਚੜਾਉਂਦਾ ਕੋਈ ਕਿਤੇ ਚੜਾਉਂਦਾ ਕੋਈ ਗੋਹਾ
ਗੋਹਾ ਨਾ ਸੈੱਟ ਦੀ ਭਰਾਵਾ ਸਿਰ 'ਚ।
ਏਦਾਂ ਨਹੀਂ ਚੱਜ ਨਾਲ ਝਾੜੂ ਲਾ ਪਤਾ ਲੱਗੇ। ਫੇ ਫੇ ਤੂੰ ਇਹਦੇ ਵਿੱਚ ਆ ਦੇ। ਉਹ ਏਦਾਂ ਨਹੀਂ ਚੱਜ ਨਾਲ ਬਹਿ ਕੇ ਲਾ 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 ਲੈ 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 ਨੂੰ ਨੂੰ ਲੂ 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 ਈ ਈ ਕੀ ਆ ਹਲੋ ਦੇ ਲਾ ਕੋਮਲ ਮੈਨੂੰ ਸਾਦੀ ਆ ਮੇ- ਮੇਰੀ ਗੱਲ ਸੁਣ ਇਹ ਆ ਆ ਆ ਫੜ।
No. No, I think that's enough coffee. No. Hi, Komal. ਤੈਨੂੰ ਦੱਸਦੀ ਮੈਂ ਪੂਛ ਤੱਕ
ਇਹਦੇ ਵਿੱਚ ਗੋਹਾ ਭਰਨਾ ਤਾਂ ਇਹਦੇ ਵਿੱਚ ਥੋੜਾ ਜਿਹਾ ਝਾੜੂ ਲਾ। ਉਹ ਲਾ ਇਹ ਸਗਨ ਹੁੰਦਾ।
ਤੇ ਮੈਂ ਲਾ ਤਾਂ ਦਿਆ
ਜੇ ਇੱਧਰ ਜ਼ਿਮੀਂਦਾਰਾਂ ਦੇ ਏਦਾਂ ਹੀ ਹੁੰਦੀ ਆ ਇਹ। ਲਾ ਹਾਂ ਸ਼ਾਬਾਸ਼। ਚੱਜ ਨਾਲ ਬਹਿ ਕੇ ਲਾ ਦਵੇਂ ਤਾਂ ਸਾਰ ਨਾਲ ਬੈਠ ਰਿਹਾ ਹੁਣ ਇਹਨੂੰ ਭਰ ਜਾ ਹਾਂ ਆ ਛੱਡ ਦੇ।
No, this is enough otherwise I won't do that.
ਮੱਥਾ ਟੇਕ ਕੇ ਮੱਥਾ ਟੇਕ ਕੇ ਏਦਾਂ ਫੌੜੇ ਨੂੰ ਪਹਿਲਾਂ ਦੇ। ਫੌੜੇ ਨੂੰ ਮੱਥਾ ਟੇਕ। ਫੌੜੇ ਨੂੰ ਮੱਥਾ ਟੇਕ। ਯੈਸ ਹੁਣ ਇਹਨੂੰ ਵੀ ਟੇਕ। ਨਹੀਂ ਇਹਨੂੰ ਟੱਚ ਕਰਕੇ ਏਦਾਂ ਟੇਕ। ਹਾਂ ਹੁਣ ਇਹਦੇ ਵਿੱਚ ਭਰ।
ਨਹੀਂ ਕਰਨਾ
ਫੇਰ ਤੈਨੂੰ ਪਤਾ ਲੱਗੇ।
ਨੇ ਫੁੱਲ ਤਾਂ ਦੇਖ ਕਿੱਦਾਂ ਸੁੱਟਿਆ। ਕੋਈ
Ah!
ਓਏ ਉਹ ਪਿੱਛੋਂ ਕੱਟਾ ਉਹ ਪਿੱਛੋਂ ਕੱਟਾ ਜਿਹਾ ਮਾਰਨਾ
ਕੀ ਆ ਵੇ ਕੋਈ ਨਹੀਂ ਬੁੱਲੋ ਲੈ ਆ ਜਾ ਆ ਕਰ ਉਹ ਕੁਛ ਨਹੀਂ ਛਾਪ ਫੜਾ
ਬੋ ਆ ਦੇ ਇੱਥੇ ਲੱਗਿਆ।
ਕੀ ਲੱਗਾ
ਕੁਛ ਨਹੀਂ ਲੱਗਾ ਆ ਭਰ ਇਹਨੂੰ ਇਹਦੇ ਵਿੱਚ ਭਰ
ਗੋਆ।
ਗੋਹਾ ਹੀ ਆ ਕਿਤੇ ਕੋਈ
ਇਹਨੂੰ ਸਾਫ਼ ਕਰੋ।
ਓਏ ਲੈ ਪ- ਗੋ ਹਾਈ ਲੈ।
ਚੀਜ਼ ਹੋਰ ਤੂੰ ਤਾਂ ਨਹੀਂ
ਚੱਲ ਆ ਜਾ।
ਮਾਈ
ਓਏ ਮਾਈ ਗੋਡ ਨਹੀਂ ਉਹ ਗੋਡ ਆ ਚੱਲ ਚੱਕ। ਭਰ ਇਹਨੂੰ ਹਾਂ ਸ਼ਾਬਾਸ਼।
ਇਦਾਂ ਨਹੀਂ ਉਹ ਸਿਰੇ ਤੋਂ।
ਬਾਬਾ ਬਰਕਤਾ ਪਾਵੇ। ਰੰਗ ਭਾਗ ਲਾਵੇ ਚਾਰ ਪੰਜ ਪਸ਼ੂ ਹੋਰ ਲਿਆਵੇ
ਗੋਹੇ ਚ?
ਫੁੱਲ ਦਾ ਕੱਟ ਲਾ ਵਿੱਚੋਂ।
ਹਾਂ ਹਾਂ ਲੈ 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 ਫੁੱਲਾਂ ਦੇ ਹਾਂ ਹਾਂ ਚੱਲਣ ਦੇ। ਕਿਆ ਸ਼ਾਬਾਸ਼ ਦੁੱਧ ਐ। ਚੱਲ ਪਰ।
ਸਾਰਾ ਭਰ ਗੋ ਹਾਂ ਬਾਬਾ ਚਾਰ ਪੰਜ ਪਸ਼ੂ ਤੇਰੇ ਮਗਰੇ ਲਿਆਵੇ ਇਸ ਘਰ ਦੇ ਵਿੱਚ ਰੰਗ ਭਾਗ ਲੈ ਲੈ ਮਨਪ੍ਰੀਤ ਇਹਨੂੰ ਚੱਜ ਨਾ ਭਰ
ਇਦਾਂ ਦਾ ਮੈਂ ਕਹਿੰਦਾ ਸਾਰੀ ਦਿਹਾੜੀ ਲੱਗ ਜਾਂਦੀ ਜਿੱਦਾਂ ਭਾਬੀ ਗੋਹਾ ਭਰਦੀ।
No, that's it.
ਨਹੀਂ ਨਹੀਂ ਨੋ ਨਹੀਂ that's it good ਆ ਚੱਜ ਨਾ ਭਰ ਚੱਜ ਨਾ ਭਰ ਪਤਾ ਲੱਗੇ ਲੋਕੀ ਚੁੱਲ੍ਹੇ ਚਾੜਦੇ ਆ ਆਹੀ ਚਾੜੀ ਪਸ਼ੂਆਂ ਵੱਲ
That's it.
ਬਸ।
ਠੀਕ ਆ ਇਹ ਦੇਖ ਇਹਨੂੰ ਮਾੜਾ ਜਿਹਾ ਲੈ ਮੈਂ ਤੈਨੂੰ ਚੁਕਾਉਣਾ ਬਿੰਨਾ ਲਿਆਓ ਬਿੰਨਾ ਬਿੰਨਾ ਮੇਰੀ ਬੀਬੀ ਦਾ ਫੇਵਰੇਟ ਬੀਬੀ ਮੇਰੀ ਨੇ ਬਣਾ ਕੇ ਦਿੱਤਾ ਸੀ ਮਾੜਾ ਜਿਹਾ
ਹੁਣ ਇਹਨੂੰ ਸਿਰ ਤੇ ਵੀ ਚੱਕਣਾ ਪੈਣਾ ਟੋਕਰਾ।
ਮੈਂ ਸਿਰ ਤੇ ਨਹੀਂ ਚੱਕਣਾ।
ਆ ਸਾਫ ਆ ਉਹ ਚਲੋ ਗੰਦਾ ਹੈ ਮਾੜਾ ਜਿਹਾ ਕੋਈ ਚੱਕਰ ਨਹੀਂ ਇਹ ਇਹ ਬਿੰਨਾ ਸਾਫ ਆ
ਉਹਨੇ ਤੇਰੀ ਮੱਝ ਨਹੀਂ ਹੋਣੀ ਜਿੰਨੇ ਭਾਬੀ ਨੇ ਵਾਲਾਂ ਦੇ ਪੈ
ਇਹ ਮੇਰੀ ਗੱਲ ਸੁਣ ਇਹ ਯਾਰ ਗੱਲ ਸੁਣ ਇਹ ਮੇਰੀ ਬੀਬੀ ਦਾ ਬਣਾਇਆ ਹੋਇਆ ਹੱਥੀ ਬਿੰਨਾ ਆ ਵਿਰਾਸਤ ਦੇ ਵਿੱਚ ਸਾਨੂੰ ਮਿਲਿਆ ਸੀ ਇਹ ਕੀ ਕੀ ਕਹਿੰਦੇ ਗੂਗਲ ਟਰਾਂਸਲੇਟ ਗੂਗਲ ਟਰਾਂਸਲੇਟ
No, I can't do that with I did that bit, that's it. ਬਸ ਮੈਂ ਉਹ ਕਰਤਾ।
ਹੁਣ
ਕੱਢੋ
ਨਹੀਂ ਬਸ ਮੈਂ ਉਹ
ਉੱਥੇ
ਹੈ ਕੀ ਓਏ ਆ ਏਦਾਂ ਬਾਗ ਹੈ ਪੈਰ ਤੇ ਰੱਖਣਾ ਮਾੜਾ ਜਿਹਾ ਰੱਖ ਦੇ ਧੀ ਧਿਆਣੀ ਹੈ ਤੇਰੇ ਇਸ ਘਰ ਨੂੰ ਰੰਗ ਭਾਗ ਲੱਗੂਗਾ ਐ ਐ ਤੇ ਸਮੈਲ ਹਾਂ
ਕਰਤਾ ਮੈਂ ਉਹ ਕਰਤਾ ਮੈਂ। No, no, no. ਨਹੀਂ। ਇਹ ਤੁਸੀਂ ਕਰ ਦੋ ਨਾ ਮੇਰੇ ਲਈ। ਅ, ਪਤਾ ਕੀ ਕਰੋ? ਮੈਂ ਦੱਸ ਤੁਸੀਂ ਸਿਰ ਤੇ ਰੱਖੋ I'll just do that.
Ki?
Same ਹੀ ਚੀਜ਼ ਹੁੰਦੀ ਹੈ।
ਕੀ ਕਹਿੰਦੇ? ਇਹ ਆ ਦੇਖ ਇਹ ਆਈਫੋਨ ਆ ਐ ਭਰਿਆ ਤੇ ਇਹ ਐ ਕੋਈ ਐਡਾ ਔਖਾ ਕੰਮ ਨਹੀਂ ਦੇਖ ਮੈਂ ਕਿਤੇ ਗਿਆ ਆਇਆ ਹਾਂ ਮੈਂ ਰਾਤ ਬਰਾਤੇ ਫਿਰ ਇਹਨੂੰ ਏਦਾਂ ਕਰਕੇ ਇਹਨੂੰ ਮਾੜਾ ਜਿਹਾ ਹਲਾਰਾ ਦੇਣਾ ਐ ਇਸ ਫੋੜੇ ਦੇ ਜਿੰਨਾ ਲੱਗਾ ਗੋਹਾ ਸਾਰਾ ਲੈ ਜਵੇ ਐ ਕਰਨਾ ਨੱਕ ਜਿਹਾ ਨਾ ਝਾੜ ਆ ਇਹ ਏਦਾਂ ਫਿਰ ਏਦਾਂ ਇਹ ਕਰਕੇ ਏਦਾਂ ਪੈਰ ਦਾ ਮਾੜਾ ਸਹਾਰਾ ਲਿਆ ਫੇਰ ਭਰਤਾ ਲੈ ਇੰਨਾ ਹੀ ਕੰਮ ਆ ਪਤਾ ਲੱਗੇ ਇਹ ਚੱਕ ਆਇਆ ਚਕਾ ਮੈਨੂੰ ਪਾ ਹੱਥ ਉਹ ਨਹੀਂ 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 ਮਾ ਪਾਗਲ ਆ, ਦੱਸ ਚੱਲ ਚਕਾ ਚਾਕਾ ਹੱਥ ਪਵਾ ਹੱਥ ਪਾ ਇਹਨੂੰ ਆ ਲੈ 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 ਭਾਰਾ ਆ ਲੈ ਇਹ ਏਦਾਂ ਹੱਥ ਓਏ ਮਾਰ ਥੋਂ ਲੱਗੇ ਉਹ ਆਇਆ ਓਏ ਯਾਰ ਲੈ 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 ਸੌਂ ਲੱਗੇ ਚੱਕ ਮਾੜਾ ਜਿਹਾ ਹੱਥ ਪਾ ਇਹਨੂੰ ਮੈਂ ਹੱਥ ਪਵਾ ਕੇ ਇਹ ਆ ਦੇ ਇੰਨਾ ਹੀ ਗਾਵਾਂ
Don't ਮੇਰੇ ਤੇ ਨਾ ਸੁੱਟੀ। ਦੇਖੋ ਮੈਂ ਫਿਰ ਚੱਕ ਲੈਂਦੇ ਨੇ ਮੈਂ ਨਹੀਂ It's all on this copy. ਮੈਂ ਚੱਕਣਾ ਨਹੀਂ ਮੇਰੇ ਤੇ ਰਿਲਾਈ ਨਾ ਕਰਿਓ। ਨਾਜ਼ੁਕ ਜਾਈ ਹੈਗੀ ਆ ਹੱਥ ਪਾ ਹੱਥ ਪਾ ਕਰੀ ਜਾਂਦਾ ਵਿਚਾਰੀ ਨੂੰ ਐਵੇਂ
ਏਦੇ ਕਰਨਾ ਮੈਂ ਆਇਆ ਥੱਟ ਕੇ ਢੇਰ ਤੇ ਇਹ
ਕਰਦਾ ਕੀ ਆ?
ਮੁਕੋਕੇ ਗੋ ਲੋਕੀ ਚੁੱਲ੍ਹੇ ਚੜਾਉਂਦੇ ਆਏ ਗੋਹੇ ਚੜਾਉਣ ਡਿਆ ਆ ਥੱਪੜ ਨਾ ਖਾ ਲਈ ਮੇਰੇ ਮੁੰਡੇ ਦੀ ਲੱਤਾਂ ਤੂੰ ਤਾਂ ਬੂਟ ਬਾਹਰੋਂ ਲੈ ਕੇ ਆਈ ਆ ਗੋਹੇ ਵਾਲੇ
ਭਾਬੀ ਤੁਹਾਨੂੰ ਇਹਦੀਆਂ ਲੱਤਾਂ ਥੋੜੀਆਂ ਜਿਹੀਆਂ ਵਿੰਗੀਆਂ ਨਹੀਂ ਲੱਗਦੀਆਂ? ਹੈਗੀਆਂ ਨਾ।
ਯੈਸ।
ਤੂੰ ਕਹਿੰਦੀ ਮੈਂ ਇੱਧਰ ਆਉਣਾ ਨਹੀਂ ਹੁਣ ਹੁਣ ਤੈਨੂੰ ਆਉਣਾ ਪੈਣਾ ਤੂੰ ਸਪੈਸ਼ਲ ਗੋਹੇ ਵਾਲੇ ਬੂਟ ਲੈ ਕੇ ਆਈ ਆ
ਮੇਰੀ ਗੱਲ ਸੁਣ
ਨਹੀਂ ਮੈਂ ਲੈ ਕੇ ਆਈ ਸੀ ਮੈਨੂੰ ਪਤਾ ਸੀ।
ਲੈ ਕਹਿੰਦੀ ਮੈਨੂੰ ਪਤਾ ਸੀ ਗੋਹੇ ਚੜਾਉਣਾ
ਦੇ ਮੇਰੀ ਗੱਲ ਸੁਣ ਇਹ ਹੋ ਗਿਆ ਕੋਈ ਏਡਾ ਖਾਸਾ ਕੰਮ ਨਹੀਂ ਹੁਣ ਤੇਰੀ ਇੰਟਰੋਡਕਸ਼ਨ ਕਰਨਾ ਲੈ ਆ ਜਾ ਸਾਰਿਆਂ ਨਾਲ ਪਹਿਲਾਂ ਜਿਹੜੀਆਂ ਪਹਿਲਾਂ ਵੱਡੀਆਂ ਵੱਡੀਆਂ ਇਸ ਘਰ ਦੀਆਂ ਸਦੱਸਿਆ ਆ, ਉਹਨਾਂ ਨਾਲ ਮਿਲਾਉਣਾ
ਕੋਮਲ ਨਾ ਅੱਛਾ ਅੱਛਾ ਸਸ ਸਦਸ ਠੀਕ ਵਾ ਹਾਈ ਨੋ
ਨੂਰ ਪੈਰੀਆਂ ਥਲਾਓ ਲੈ ਐ ਨੀ ਆ ਜਾ ਕੋਲ ਕੋਲ ਆ ਕੋਲ ਕੋਲ ਉਹ ਕਦੇ ਨਹੀਂ ਮਾਰਦੀ ਤੈਨੂੰ ਇਹ ਹੱਥ ਲਾ ਆ ਜਾ ਆ ਜਾ ਉਹਦੇ ਮੱਥੇ ਲਾ ਮਾੜੇ ਪੈਰਾਂ ਨਾਲ ਹੱਥ ਲਾ ਲਾ ਆ ਜਾ ਚੱਲ ਲਾ।
ਮਾਰਦੀਆਂ ਨਹੀਂ ਮੱਝਾਂ।
ਜਿੱਦਾਂ ਤੂੰ ਲੜਦੀ ਰੇਡ ਪਾਉਣ ਚੱਲੀ ਆ ਹਾਂ ਬਸ ਏਦਾਂ ਮੱਥੇ ਨੂੰ ਹੱਥ ਲਾਉਣਾ ਜਦੇ ਇਹ this is Jeeto ਕੀ ਆ ਇਹ
ਇਸ ਇਹ ਲੜਦੀ ਸੀ।
ਹਾਂ ਜੀਤੋ ਆ ਇਹ ਹਾਂ ਵਿਆਹ ਵਾਲੇ ਦਿਨ ਮੈਂ ਇਹਨੂੰ ਮਿਲ ਕੇ ਗਿਆ ਨਹੀਂ ਮਾਰਦੀ ਨਹੀਂ ਇਹ ਨਹੀਂ ਮਾਰਦੀ।
ਪੈਰੀਆਂ ਹੱਥ ਲਾਓ ਇਹਦੇ।
ਇਹਦੇ ਵੀ ਲਾ ਮਾੜਾ ਜਿਹਾ ਪੈਰੀਂ ਹੱਥ ਲਾ ਹਾਂ ਹੈ ਨਾ ਮੈਨੂੰ ਪਿਆਰ ਹਾਂ ਲਾ ਮਾੜਾ ਜਿਹਾ ਪੈਰੀਂ ਹੱਥ ਚਾਚਾ ਉਰੇ ਚੱਜ ਨਾ ਆਈ ਲਾਈ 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 ਪੈਰ ਲਾ ਲਾ ਪੈਰੀਂ ਹੱਥ ਲਾ। ਹਾਂ ਮੱਥੇ ਨੂੰ ਲਾਉਣਾ ਇਹਨਾਂ ਨੂੰ। ਇਹ ਤਾਂ ਪਰੀਆਂ ਇਸ ਘਰ ਦੀਆਂ ਪਰੀਆਂ। ਸੱਚੀ ਕਹਿੰਦਾ ਤੈਨੂੰ ਇਹਨਾਂ ਦਾ ਇਹਨਾਂ ਦੇ ਕਰਕੇ ਹਨਾ ਆਹ ਪਰੀਆਂ ਦੇ ਕਰਕੇ ਮੈਂ ਇੱਥੇ ਤੱਕ ਆ ਗਿਆ ਪਰੀਆਂ ਦੇ ਕਰਕੇ ਇਹਦਾ ਪਰੀਆਂ ਇਹ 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 ਆਮ ਘਰਾਂ 'ਚ ਨਹੀਂ ਹੁੰਦੀਆਂ।
ਹਸਬੰਡ ਥੋੜਾ ਹੈ ਬੇਬੀ ਹੈ
ਇਹ ਇਹ ਕੋਮਲ ਦਾ ਕੋਮਲ ਦਾ ਹਸਬੈਂਡ ਆ ਇਹ ਮਤਲਬ ਬॉयਫ੍ਰੈਂਡ ਹਾਂ।
ਹਾਈ ਇਹ ਤਾਂ ਕਿਊਟ ਹੈ ਬਹੁਤ।
ਹਾਂ ਇਹ ਮੁੰਡਾ ਆ ਇਹਦੇ ਪੈਰੀਂ ਹੱਥ ਨਹੀਂ ਲਾਉਣਾ ਉਦਾਂ ਇਹਦੇ ਇੱਦਾਂ ਸਿਰ ਤੇ ਮਾੜਾ ਜਿਹਾ ਪਰੋਸ ਦੇ।
ਮੈਂ ਕੀਤਾ ਤਾਂ ਹੈ।
ਹਾਂ ਹਾਂ ਯੈਸ ਇਹ ਹੈਗਾ ਆ ਇਹਨਾਂ ਦਾ
ਕੋਮਲ ਦਾ ਘਰ ਵਾਲਾ
Baby
ਕੋਮਲ ਦਾ ਬॉयਫ੍ਰੈਂਡ ਹੁਣ ਤੈਨੂੰ ਮੇਨ ਮੇਨ
ਬॉयਫ੍ਰੈਂਡ
What about the other big ones?
ਜਿਹਦੇ ਨਾਲ ਮਿਲਾਉਣ ਲੱਗਾ ਜਿਹਦੇ ਨਾਲ ਮਿਲਾਉਣ ਲੱਗਾ ਤੂੰ ਕਰਮਾਂ ਵਾਲੀਆਂ ਉਹਨੂੰ ਮਿਲਣ ਲੱਗੀਆਂ ਤੂੰ ਇਹ ਸੋਚ ਕੇ ਦੇ ਤੂੰ ਕਿੰਨੀ ਖੁਸ਼ ਨਸੀਬ ਆ ਜਿਹੜੀ ਤੂੰ ਉਸ ਸ਼ਖਸ ਨੂੰ ਉਸ ਮਹਾਨ ਸ਼ਖਸੀਅਤ ਨੂੰ ਤੂੰ ਮਿਲਣ ਲੱਗੀ ਆ ਅੱਖਾਂ ਤੇ ਤੇਰੇ ਪਹਿਲਾਂ ਪੱਟੀ ਬੰਨਾ।
ਵੱਡੀ ਹਸਤੀ ਵੱਡੀ ਹਸਤੀ
ਨਹੀਂ ਇਦਾਂ ਨਹੀਂ ਇਦਾਂ ਨਹੀਂ ਆ ਜਾ ਫੇਰ ਚੱਲ ਆ ਜਾ ਆ ਜਾ। ਆ ਹੱਥ ਫੜਾ। ਇਹ ਆ ਦੇਖ ਇਹ ਹੈਗੀ ਆਪਣੀ ਕੋਮਲ ਆ ਆ ਕੋਮਲ।
ਕੋਮਲ
ਹਾਂ ਆ ਇਹ ਕੋਮਲ ਕੋਮਲ ਦੇ ਪੈਰੀ ਹੱਥ ਲਾਓ। ਲਾਓ ਉਹ ਛੋ ਕੋਈ ਗੱਲ ਨਹੀਂ ਛੋਟੀ ਭਾਵੇਂ ਲਾ ਲਾ ਨਹੀਂ ਨਹੀਂ ਕਿੱਕ ਨਹੀਂ ਮਾਰਦੀ ਚੱਲ ਤੂੰ ਲਾ।
ਮੇਰੀ ਤਾਂ ਛੋਟੀ ਆ। She's gonna kick me.
ਹਾਂ ਪੈਰੀਂ ਹੱਥ ਲਾ ਹਾਂ। ਇਹ ਇਹ ਕੋਮਲ ਆ ਇਹ ਠੀਕ ਹੈ? ਐਦਾਂ ਹਲਕੀ ਜਿਹੀ ਪੱਪੀ ਵੀ ਕਰਨੀ ਇਹਦਾ ਆ ਇਹ ਆਪਣੀ ਕੋਮਲ ਆ ਠੀਕ ਹੈ? ਹੁਣ ਇਹਨਾਂ ਦੇ ਮਮ ਡੈਡ ਨੇ ਵੀ ਤੈਨੂੰ ਮਿਲਾਉਣਾ ਸਾਰਿਆਂ ਨੇ ਇੰਟਰੋਡਕਸ਼ਨ ਕਰਾਉਣਾ ਆ।
Hi Komal.
ਇਹਨਾਂ ਨੂੰ ਜਿੰਨਾ ਜਾਨਵਰਾਂ ਨੂੰ ਪਿਆਰ ਕਰ ਕੀ ਕਰਨ ਲੱਗੀ ਹੈ ਆ ਪੋਟੀ ਕਰ ਇਹ ਜਿੰਨਾ ਹੀ ਜਾਨਵਰਾਂ ਨੂੰ ਪਿਆਰ ਕਰਾਂਗੇ ਆਪਾਂ ਉਨਾ ਹੀ ਵਧੀਆ ਰਵਾਂਗੇ ਠੀਕ ਹੈ?
ਓਟੀ
ਇਹ ਬੇਜ਼ਬਾਨ ਆ ਇਹ ਇਹ ਬੋਲ ਕੇ ਨਹੀਂ ਦੱਸ ਸਕਦੇ ਇਹਨਾਂ ਦਾ ਦੁੱਖ ਸੁੱਖ ਸਾਰਾ ਆਪਣੇ ਅੰਦਰ ਵੱਸਦਾ। ਇਹ ਜਿੱਦਾਂ ਮਤਲਬ ਵਧੀਆ ਤਰੀਕੇ ਨਾਲ ਇਹਨਾਂ ਨੂੰ ਟ੍ਰੀਟਮੈਂਟ ਕਰਨਾ ਆ ਜਾ। ਤੇ ਫਿਰ ਇਹਨਾਂ ਦੇ ਇਹ ਮਮ ਡੈਡ ਕੀ ਕੀ ਕਿਹਾ ਨੇ ਜੈਲਸ ਕਿਹਾ ਕਾਹਦੇ ਉਹ ਜੈਲਸ ਕਰਦੀ ਤੇਰੇ ਤੋਂ ਹਾਂ
Komal ਬਹੁਤ jealous. Ah, look at Shadabi. Ja. She got jealous. ਮੈਂ ਕਰਦੀ ਨਹੀਂ ਐ ਵੀ jealous.
ਆ ਜਾ।
ਮੈਂ ਤੁਹਾਡੇ ਤੋਂ
ਹੁਣ ਆ ਸਾਡੇ ਘਰ ਦਾ ਜਾੜਾ ਤੁਰਿਆ ਆਉਂਦਾ।
ਆ ਜਾ ਹੁਣ।
ਅੱਜ ਤੋਂ ਮੇਰੇ ਡੈਡੀ ਹੁਣਾਂ ਨੇ ਵੀ ਜਾਦੇ ਪਸ਼ੂ ਰੱਖੇ ਆ। ਉਦਾਂ ਆਹ ਕੱਟਾ ਤ- ਉਹਨਾਂ ਦਾ ਆਹ ਨਿਸ਼ਾਨੀ ਗਾਹਾਂ ਬਚੀ ਹੁਣ ਪਾਪੇ ਹੁਣੀ ਸਿਆਣੇ ਹੋ ਗਏ ਸੀ ਮਗਰ ਉਹਨਾਂ ਨੇ ਪਸ਼ੂ ਪਾ ਰੱਖੇ ਨਹੀਂ। ਆਹ ਕੱਟਾ ਹੀ ਨਿਸ਼ਾਨੀ ਰੱਖੀ ਆ ਆਪਣੀ। ਆ ਜਾ ਇੱਧਰ।
ਚੱਲ ਇਹ ਡੂਡੋ ਦੀ।
ਇਹ ਹੈਗੀ ਡੂਡੋ ਦੀ ਮੋਮ। ਸਤਿ ਸ਼੍ਰੀ ਅਕਾਲ ਸੇ ਹਾਈ ਗੋਰੀ ਬਾਹਰੋਂ ਆਈ ਹੈ ਕੁੜੀ।
ਗੋਰੀ ਬਾਹਰੋਂ ਆਈ ਹੈ ਕੀ ਕਰਦੀ
ਹਾਂ ਇਹ ਡੂਡੋ ਦੀ ਮੋਮ ਆ। ਆ ਆ ਦੇ ਆ ਡੂਡੋ ਦੀ ਮੋਮ ਆ ਠੀਕ ਹੈ ਆ ਜਾਓ ਇੱਧਰ ਆ ਜਾਓ।
ਕੋਮਲ ਦੀ ਮੋਮ ਦਿਖਾ ਦੇ।
ਕੋਮਲ ਦੀ ਯਾਰ ਮੈਂ ਦੱਸ ਰਿਹਾ ਹਾਂ ਨਾ। ਪਹਿਲਾਂ ਲਾਈਟ ਜਗਾਓ ਇੱਥੇ ਆਫਿਸ ਦੇ ਵਿੱਚ ਲਾਈਟ ਹੈ ਨਹੀਂ। ਉਹ ਅੰਦਰਲਾ ਮੇਨ ਸਵਿਚ ਔਨ ਕਰੋ। ਉਹ ਪਤਾ ਕਿੱਦਾਂ ਫਿਰ ਸ਼ਾਰਟ ਸਰਕਟ ਦਾ ਸਾਨੂੰ ਥੋੜਾ ਜਿਹਾ ਡਰ ਰਹਿੰਦਾ ਆ।
ਓ
ਤੇ
ਬਹੁਤ ਵੱਡੀਆਂ ਐਲਈਡੀਆਂ ਲਾਈਆਂ ਆ ਲਾਈਟਾਂ।
ਆ ਦੇਖ ਆ ਜਾ ਕੋਮਲ ਦੀ ਮੋਮ ਨਾਲ ਮਲਾਮਾ ਆ ਜਾ ਓਏ।
ਇੱਥੇ ਠੀਕ ਆ।
ਇਹ ਇੱਥੇ ਨਹੀਂ ਇੱਥੇ ਆ ਸ਼ਕਲ ਦੇਖਣੀ ਉਹਦੀ। ਹੈਲੋ ਸੇ ਹਾਈ ਸੇ ਹਾਏ ਆ ਇੱਧਰ ਦੀ ਆ। ਉਹ ਇੱਧਰ ਦੀ ਆ ਕਿਤੇ ਨੇ ਪੂੰਛ ਸਾਲ ਦੋ ਗਾਈਆਂ ਰੱਖੀਆਂ ਤੁਸੀਂ ਘਰੇ ਪਤਾ?
ਨਹੀਂ।
ਏਦਾਂ ਕਰਦੇ ਜਿੱਦਾਂ ਨਾ ਅਮਰੀਕਾ ਤੋਂ ਆਏ ਹੁੰਦੇ ਉਫ ਗੋਹਾ। ਆ ਦੇ ਇਹ ਕੋਮਲ ਦੇ ਮੋਮ ਆ ਇਹ ਕੋਮਲ ਦੇ ਚਾਚੀ ਜੀ।
ਚਾਚੀ ਜੀ ਚਾਚੀ ਦੀ ਆ ਹਾਂ।
ਹਾਂਜੀ, ਇਹ ਕੋਮਲ ਦੇ ਚਾਚੇ ਦੀ ਆ। ਇਹ ਆਪਣੀ ਹੈਗੀ ਆ ਜੀਤੋ ਦੀ ਮੰਮਾ ਇਹ ਜੀਤੋ ਦੇ ਮੋਮ ਆ।
ਜੀਤੋ ਦੀ
ਠੀਕ ਹੈ ਇਹ ਜੀਤੋ ਦੇ ਮੋਮ ਆ ਉਹ ਕੋਮਲ ਦੀ ਮੋਮ ਆ। ਆਜੋ ਇੱਧਰਲੇ ਹਾਂ ਤੁਹਾਡੇ ਨਾਲ ਵੀ ਕਰਾਉਂਦੇ ਇੰਟਰੋਡਕਸ਼ਨ ਆਹਾ ਜਿਹੜੇ ਹੈਗੇ ਆ ਇਹ ਆਪਣੇ ਹੈਗੇ ਆ ਨੂਰ ਦੇ ਮੋਮ।
Ah, they're looking look.
ਹਾਂ ਤੇਰੇ ਵੱਲ ਦੇਖਦੇ ਇਹ ਮਤਲਬ ਕਹਿੰਦੀ ਆ ਕਿ ਤੁਸੀਂ ਇਹਦੇ ਵੱਲ ਦੇਖਦੇ ਆ। ਹਾਂ ਇਹ ਫਿਰ ਮੈਂ ਕਿਹਾ ਪਸ਼ੂ ਡਰ ਡੁਰ ਜਾਂਦੇ।
ਇਹ ਤਾਈ ਆ। ਨਹੀਂ ਇਹ ਵੀ ਚਾਚੀ ਆ।
ਇਹ ਤਾਂ ਇਹ ਵੀ ਚਾਚੀ ਹੈ ਕੋ- ਇਹ ਕੋਮਲ ਦੀ ਚਾਚੀ ਆ।
ਕੋਮਲ ਦੀ।
ਤੇ ਇਹ ਨੂਰ ਦੀ ਮੰਮੀ ਆ ਠੀਕ ਹੈ? ਨੂਰ ਦੀ ਮੰਮੀ ਹੋ ਗਈ ਇਹ।
ਗੁੱਸੇ 'ਚ ਆ।
ਤੈਨੂੰ ਸਾਰਿਆਂ ਨਾਲ ਗੁੱਸੇ ਨਹੀਂ ਚਲੋ ਠੀਕ ਆ ਹੁਣ ਤੁਹਾਡੇ ਦਿਲ ਦੇ ਵਿੱਚ ਮੈਂ ਵਿਆਹ ਲਿਆ ਆ ਯਾਰ ਹੁਣ ਵਿਆਹ ਤਾਂ ਕਰਾਉਣਾ ਹੀ ਸੀ ਇੱਕ ਨਾ ਇੱਕ ਦਿਨ ਹਨਾ। ਤੇ ਇਹ ਆਪਣੇ ਹੁਣ ਘਰ ਦਾ ਨਾਮ ਆ ਜੀ ਆ ਕਣਕ ਬਾਦਲ ਵਾਲੀ ਆਪਾਂ 30 ਕਿਲੋ ਇਹਨਾਂ ਨੂੰ ਵੀ ਲਵਾਵਾਂਗੇ Card ਬਣਾਵਾਂਗੇ।
They all same. Look.
ਤੈਨੂੰ ਤਾਂ ਲੱਗੀ ਨਹੀਂ ਅਜੇ
ਹੈ?
ਇਹ ਸਾਰੇ ਸੇਮ ਤਾਂ ਦੇਖਦੀਆਂ ਨੇ।
ਕੀ ਮੈਂ
ਸੇਮ ਦੇਖਦੀ ਆ ਕਹਿੰਦੀ
ਨਹੀਂ ਦੇ ਲੁੱਕ ਸੇਮ.
ਲੁੱਕ ਸੇਮ ਆ ਕਹਿੰਦੀ ਇਹਨਾਂ ਦੀ
ਤੂੰ ਅੰਗਰੇਜ਼ੀ ਚ ਕੁਛ ਕਿਹਾ ਮੈਨੂੰ ਕਿਹਾ ਕੀ?
ਨਹੀਂ ਇੱਕੋ ਜਿਹੀ ਤਾਂ ਲੱਗਦੀ।
ਇਹ ਇੱਕੋ ਜਿਹੀਆਂ ਨਹੀਂ ਲਾਦੀਆਂ ਇਹ ਤੂੰ ਅੰਦਰ ਇਹਨਾਂ ਦੇ ਵੜ ਇਹਨਾਂ ਦੇ ਮਨ ਦੇ ਅੰਦਰ ਵੜ ਇਹਨਾਂ ਦੀ ਮਨ ਦੀ ਪੁਕਾਰ ਅੰਦਰ ਤੈਨੂੰ ਸੁਣੇ ਫੇਰ ਤੈਨੂੰ ਪਤਾ ਲੱਗਣਾ ਕਿ ਕੌਣ ਕਿਹਦੀ ਆ। ਇਹਦੀ ਕੱਲੀ ਕੱਲੀ ਰਮਜ ਤੋਂ ਮੈਂ ਇਹਨਾਂ ਦੇ ਵਾਕਫ ਆ। ਠੀਕ ਹੈ ਤੇ ਹੋਰ ਤੈਨੂੰ ਮੈਂ ਦਿਖਾਉਣਾ।
ਹੋਰ ਹੁਣ ਕੀ ਰਹਿ ਗਿਆ
ਹਲੇ ਦਾ ਪਿਆ ਬਹੁਤ
Chickens.
ਖਾਣਾ ਦਾ
ਉਹ ਇੱਕ ਮਿੰਟ ਆ ਜਿਹੜਾ ਥੋੜਾ
ਚੱਕ ਵਿੱਚੋਂ। ਓਏ ਯਾਰ ਚੁੱਪ ਯਾਰ ਮਾੜਾ ਜਿਹਾ ਕੋਮਲ ਦਾ ਮੂੰਹ
ਉਹ
ਇੱਕ ਮੈਂ
ਮਾਰ ਮਾੜਾ ਜਿਹਾ ਲਾ ਦੇ।
ਮੈਨੂੰ ਆਖ ਸਾਰੇ
ਖਾਣਾ ਮੈਂ ਇੱਕ ਖਾਣਾ।
ਯਾਰ ਆਪ ਭੁੱਖ ਦੇ ਫੁੱਫੜ ਪੈ ਗਿਆ ਸਾਰਾ ਟੱਬਰ।
ਖੇ ਕਰ
Komal, this is from my dad's house.
ਇਹ ਅੰਗਰੇਜ਼ੀ ਚ ਕੁਛ ਕਿਹਾ ਇਹਨੇ। ਚੱਲ ਦੇ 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 ਖਾ ਲੈਣਾ ਖਾ ਲੈਣਾ। ਕੋਮਲ ਖਾ ਲਾ। ਖਾ ਲਾ ਖਾ ਲਾ ਖਾ ਲਾ।
ਖਾਣਾ ਨਹੀਂ ਇਹਨੇ ਖਾਣਾ ਨਹੀਂ।
ਖਾ ਲਾ ਪੁੱਤ ਖਾ ਲੈ ਮਿੱਠਾ ਹੈ ਖਾ ਲੈ ਖਾਊਗੀ
ਖਾਊਗੀ ਖਾਊਗੀ ਖਾਊਗੀ।
ਹਾਂ ਹਾਂ
ਉਹ ਚਾਂਦੀ ਖਵਾ ਖਵਾ ਬਿਮਾਰ ਨਾ ਕਰ ਦਿਓ ਤੁਸੀਂ ਕੋਮਲ।
ਨਹੀਂ ਖਾਊਗੀ ਉਹਦੇ ਉਹਦੇ ਹਾਏ ਹਾਏ
ਯਾਰ ਇਦਾਂ ਕਿਉਂ ਕੀਤੀ? ਆ ਲੈ ਫੜ ਦੁਬਾਰਾ ਦੇ।
ਗਿਰੀ ਆ ਆਪ ਗਿਰੀ ਆਪ ਗਿਰੀ।
ਥੱਲਿਓ ਚੱਕ ਕੇ ਚੀਜ਼ ਨਹੀਂ ਕੋਮਲ ਨੂੰ ਖਿਲਾਉਣੀ। ਨਵੀਂ ਦੇ। ਥੱਲੇ ਇੱਕ ਮਿੰਟ ਇੱਕ ਪੀਸ ਦੇ।
ਕਾਹਨੂੰ ਬਰਫੀ ਖਰਾਬ ਕਰੀ ਜਾਂਦਾ?
ਉਹ ਨਹੀਂ ਇੱਕ ਕੋਮਲ ਦੇ ਮੈਂ ਕੋਈ ਨੂੰ ਕੋਮਲ ਪਤਾ ਕਿੰਨੀ ਮਹਿੰਗੀ ਆ?
ਮਹਿੰਗੀ ਪਤਾ ਕਿੰਨੀ ਆ?
ਕੋਈ ਮੁੱਲ ਹੈ ਨਹੀਂ ਉਹਦਾ।
ਮਨਪ੍ਰੀਤ
ਨਹੀਂ ਨਹੀਂ ਤੂੰ ਮਨਪ੍ਰੀਤ ਖਿਲਾ ਉਹਨੂੰ ਕੋਮਲ। ਕੋਮਲ ਖਾਓ।
She doesn't eat it.
ਹਾਂ ਬੇਟਾ ਖਾਓ।
ਆ ਤੇ
ਹਾਂ।
ਸਿੱਟੀ ਨਾ
ਖਾਂਦੀ ਨਹੀਂ look.
ਉਹ ਖਾਂਦੀ ਆ ਉਹ ਖਾਂਦੀ ਆ ਚ।
ਹੁਣ ਸਿੱਟੀ ਨਾ ਤੂੰ ਦੇ ਦੇ ਫੜ ਕੇ
ਹਾਂ ਬਾ ਆ ਲੈ ਆ ਲੈ ਮੇਰਾ ਪੁੱਤ। ਇਹ ਕੋਮਲ ਆ ਇਹ। ਠੀਕ ਹੈ ਅੱਜ ਤੇਰਾ ਇੰਟਰੋਡਕਸ਼ਨ ਕਰਾਤਾ। ਜਦੋਂ ਵੀ ਤੈਂ ਸਵੇਰ ਨੂੰ ਸੁੱਤੀ ਉੱਠਣਾ ਇਹਨੂੰ ਦੇਖਣਾ ਕੋਮਲ ਕੋਠੇ ਤੋਂ।
Oh.
ਖਾਏ ਕੋਮਲ ਏਦਾਂ ਹਾਏ ਕਰਨਾ ਠੀਕ ਹੈ। ਦੁਨੀਆ ਰੁੱਸ ਜਵੇ ਮੇਰੀ ਕੋਮਲ ਨਾ ਰੁੱਸੇ।
Okay.
ਤੈਨੂੰ ਮੈਂ ਇੰਨਾ ਦੱਸ ਦਿੱਤਾ। ਜਦੋਂ ਇਹ ਤੈਂ ਸੁੱਤੀ ਉੱਠਣਾ ਕੋਮਲ ਸੇ ਹਾਏ। ਇਹਨਾਂ ਨੂੰ ਪਿਆਰ ਨਾਲ ਰੱਖਣਾ ਤੇ ਤੈਨੂੰ ਮੈਂ ਰੱਖ ਲੂੰ। ਇਹ ਪਸ਼ੂਆਂ ਨੂੰ ਪਿਆਰ ਨਾਲ ਰੱਖਣਾ। ਪਸ਼ੂਆਂ ਦਾ ਗੋਹਾ ਕੂੜਾ ਧਾਰੂ ਪੱਠੇ ਪੁੱਠੇ ਸਾਰੇ ਦੇ ਪਾਉਣੇ ਆ। ਹੁਣ ਤੈਨੂੰ ਮੈਂ ਦੱਸਣਾ ਪੱਠੇ ਕਿੱਦਾਂ ਵੱਢੀ ਦੇ ਆ। ਫਿਰ ਮੈਂ ਤੈਨੂੰ ਉਹ ਦੱਸੂਗਾ।
ਹਾਂ ਪੱਟ ਪੱਟ ਲੈ ਜਾਣੀ ਆ
ਆ ਆ ਦੇ ਖਾ ਗਏ
ਹੌਲੀ ਹੌਲੀ ਕਲਾਸ ਲੱਗਣੀ।
ਕੋਈ ਸ਼ਰਮ ਕਰ
ਆ ਦੇ ਆ ਖਾ ਗਏ ਦੇਖ ਖਾ ਗਏ ਹੈ ਨਾ? ਦੇਖ ਖਾ ਗਏ ਹੈ ਨਾ? ਹਾਂ ਹਾਂ।
ਜੀਭ ਲਾਉਂਦੀ ਸੀ।
ਉਹ ਲੈ ਲਾ।
ਉਹ ਲੈ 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 ਉਹ ਮਾੜੀ ਜਿਹੀ ਚਾਂਦੀ ਲੱਗੀ ਹੈ ਨਾ ਉੱਤੇ ਪਸ਼ੂ ਮਾੜਾ ਮੋਟਾ ਗੰਦ ਮੰਦ ਨਹੀਂ ਖਾ ਸਕਦੇ।
ਲੈ ਲਓ ਬਾਅਦ ਚ।
ਹਾਂ ਸੱਚੀ।
ਚੱਲ
ਆਇਆ ਹੁਣ ਤੈਨੂੰ ਹੁਣ ਕੁੱਕੜ ਦਿਖਾਵਾਂ। ਕੱਲੀ ਕੱਲੀ ਚੀਜ਼ ਜਿਹੜੀ ਹੈ ਨਾ ਮੈਂ ਸ਼ੌਂਕ ਨਾਲ ਰੱਖੀ ਐ।
ਉੱਪਰ ਸਾਰੇ ਤਾੜ ਤਾੜ ਹੋਣ ਲੱਗ ਪਏ ਆਪੇ ਚੱਲ ਜਾਂਦੇ ਹੁਣ ਬਾਹਰ।
ਬਾਕੀ ਦੇ ਕਿੱਥੇ ਆ ਉਹ ਖੱਡੀ ਨਾ ਨਿਕਲ ਜਾਣੇ ਆ ਮਸੀ ਪਾੜੇ ਆ ਕਹਿੰਦਾ
ਨਹੀਂ ਕੱਟਦਾ। ਇੱਕ ਮਿੰਟ। ਆ ਜਾ। ਇਹ ਇਹ ਮੇਰੇ ਕੁੱਕੜ ਕੁੱਕੜੀਆਂ ਆ।
ਨਾ ਗੋਪੀ
ਦਿਖਾ ਅਗਲੀ ਨੂੰ ਘਰ ਨਹੀਂ ਦਿਖਾਉਣਾ ਸਾਰਾ। ਇਹ ਮੇਰੇ ਕੁੱਕੜ ਕੁੱਕੜੀਆਂ ਸਾਰੇ। ਠੀਕ ਹੈ? I like this Scooby Scooby come here
Scooby ਉਸ ਪਾਸੋਂ Scooby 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 ਨੂੰ ਤਾਂ ਮਿਲ ਲਈ
ਹਾਂ ਆ ਦੇ ਆ ਇਹ ਕੁੱਕੜ ਕੁੱਕੜੀਆਂ ਮੇਰੇ, ਠੀਕ ਹੈ? ਇਹ ਜਾਨਵਰਾਂ ਨਾਲ ਜਿੰਨੇ ਅਸੀਂ ਕਲੋਜ਼ ਹੋਵਾਂਗੇ ਨਾ, ਜਿੰਨੇ ਅਸੀਂ ਕਲੋਜ਼ ਹੋਵਾਂਗੇ, ਪ੍ਰਮਾਤਮਾ ਉਨਾ ਹੀ ਵਾਧਾ ਪਾਉਂਦਾ ਘਰ ਦੇ ਵਿੱਚ। ਆ ਜਾ ਤੈਨੂੰ ਸਕੂਬੀ ਨਾਲ ਮਿਲਾਵਾਂ। ਸਕੂਬੀ!
ਸਕੂਬੀ ਨੂੰ ਮੈਂ ਮਿਲ ਲਈ
ਆ ਜਾ। ਆ ਜਾ ਆ ਜਾ। ਇਹ ਇਹ ਆਪਣੀ ਸਕੂਬੀ ਆ। ਸਕੂਬੀ ਡੂਬੀ do ਇਹ ਆਪਣੀ ਸਕੂਬੀ ਆ। ਉੱਥੋਂ ਇਹਦਾ ਨਾਂ ਰੱਖਿਆ ਜੀ Scooby Dooby Dooby Doo. Say hi Scooby hello ਕਰ। ਹੈਲੋ ਕਰ।
ਮੈਂ ਘਰ ਚ ਹੀ ਸੀ ਨਾ
ਨਹੀਂ ਤੂੰ ਹੁਣ ਕਰ। ਹੈਲੋ। ਕੋਹ ਨੇ ਕਹਿਣਾ ਇਦਾਂ ਨਹੀਂ ਇਦਾਂ ਕਰ।
ਬਸ ਬਸ ਬਾਹਰ ਬੰਦ ਕਰੂਗੀ ਕੁੱਤੇ ਦਾ ਪਤਾ ਨਹੀਂ ਹੁੰਦਾ
ਹਾਂ, ਇਹ ਇਹ ਆ।
ਮਾਂ ਮੈਨੂੰ ਨੂੰ ਕੋ ਨਾ ਲਓ ਪਲੀਜ਼ ਬਾਹਰ ਵੀ ਜਾਣਾ ਹੈ ਫਿਰ ਚੱਕਰ ਲੱਗਦਾ
ਗੋਪੀ ਨਾਲਾ ਐਵੇਂ ਚੰਗਾ ਲੱਗਦਾ ਪਸ਼ੂ ਪਾਤ ਚੋ ਕੇ ਆਇਆ ਤੂੰ ਕਾਹਨੂੰ ਐਵੇਂ ਲੂਹ ਬਾਲਣ ਕਰਦਾ ਹੁੰਦਾ ਨਹਾਉਣ ਪਿੱਛੇ ਲੜਾਈ ਆ ਤੁਹਾਡੀ
ਯਾਰ ਮੈਂ ਨਹੀਂ ਨਹਾਉਣਾ ਸ਼ਾਮਾਂ ਨੂੰ। ਮੈਂ ਸ਼ਾਮਾਂ ਨੂੰ ਮੈਂ ਨਹਾਉਂਦਾ ਹੀ ਨਹੀਂ ਹੁੰਦਾ ਯਾਰ ਮੈਂ ਬਿਮਾਰ ਹਾਂ
ਮੈਂ ਬਾਹਰ ਜਾਣਾ ਹੈ ਫੇਰ
ਕਿਤੇ ਨਹਾਉਣ ਪਿੱਛੇ ਹਰਾਮ ਦੀ ਤਲਾਕ ਨਾ ਕਰਾ ਕੇ ਬਹਿ ਜਾਈ
ਉਹ ਹੁੰਦਾ ਹੋ ਜਾਵੇ ਪਰ ਨਹਾਉਣਾ ਨਹੀਂ।
ਲੈ।
ਜੋ ਮਰਜ਼ੀ ਹੋਵੇ ਨਹਾਉਣਾ ਨਹੀਂ।
ਉਹ ਸਗਨੇ ਕੰਮ ਬੋਲਦਾ ਹਰਾਮ ਦਾ ਵੇ ਤੂੰ ਤਾਂ ਉਹ ਕਹਿੰਦੀ ਨਾਲਾ ਤੂੰ ਨਾਲਾ ਕਿਉਂ ਚਲੋ ਕੜੀ ਸਕੜੀ ਸੀ ਇਹਦੀ ਕਰੋ ਕਿਉਂ ਨਹੀਂ ਨਾ ਮੈਂ ਲੈ ਜਾਣਾ ਚੱਕ ਕੇ
ਮੈਂ ਬੋਲਿਆ ਤੂੰ ਬੋਲੀ ਹੈ। ਮੈਂ ਨਹੀਂ ਨਹਾਉਣਾ। ਮੈਂ ਨਹੀਂ ਤੁਸੀਂ ਜੋ ਮਰਜ਼ੀ ਬੋਲੇ ਮੈਂ ਨਹੀਂ ਨਹਾਉਣਾ। ਐਦਾਂ ਕਿੱਦਾਂ ਜੰਮਿਆ ਨਹੀਂ ਅੱਜ ਤੱਕ ਕੋਈ ਗਰਬਾਨ ਪਰ ਹੱਥ ਡਾਲਨੇ ਵਾਲਾ ਉਹ ਓਏ ਉਹ ਮੇਰੀ ਪੁੱਛ ਉਹ ਮੈਂ ਨਹੀਂ ਨਹਾਉਣਾ ਮੈਂ ਨਹੀਂ ਨਹਾਉਣਾ ਮੈਂ ਨਹਾਉਣਾ ਹੀ ਨਹੀਂ ਮੈਂ ਨਹੀਂ ਨਹਾਉਣਾ ਨਹੀਂ ਨਹਾਉਣਾ ਨਹੀਂ ਨਹਾਉਣਾ ਨਹੀਂ ਨਹਾਉਣਾ।
ਮੈਂ ਜੰਮ ਅੱਠ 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 ਕਿਉਂ ਨਹੀਂ ਨਹਾਣਾ ਕਿਉਂ ਨਹੀਂ ਨਹਾਣਾ ਹਰਾਮ ਦਿਆ ਕਿਉਂ ਨਹੀਂ ਨਹਾਣਾ ਕਿਉਂ ਨਹੀਂ ਨਹਾਣਾ ਤੂੰ ਨਿਆਣਾ ਆ, ਮੈਂ ਤੈਨੂੰ ਕੁੱਟ ਕੇ ਨਹਾ ਦੇਵਾਂ ਕਿਉਂ ਨਹੀਂ ਨਹਾਣਾ ਚੱਲ ਨਾ ਉੱਠ ਕੇ ਚੱਲ ਨਾ ਉੱਠ ਕੇ ਹਰਾਮ ਦੇ ਨੇ ਕੀਤਾ ਕੰਮ ਕੀ ਫੜਿਆ ਆ ਦੁਨੀਆ ਤਿੰਨ ਤਿੰਨ ਵਾਰ ਨਹਾਉਂਦੀ ਤੇ ਤੱਕ ਵਾਰ ਨਹੀਂ ਨਾ ਹੁੰਦਾ ਸਵੇਰੇ ਨਹਾਤਾ ਸੀ ਕੁੜੇ
ਤੂੰ ਕਰ ਲੈ ਜੋ ਕਰਨਾ ਮੈਂ ਨਹੀਂ ਨਹਾਉਣਾ ਨਹੀਂ ਨਹਾਉਣਾ ਨਹੀਂ ਨਹਾਉਣਾ ਨਹੀਂ ਨਹਾਉਣਾ। ਤੇ ਬਹੁਤ ਡੀਸੀ ਦੀ ਟੋਟੀ ਆ ਉਹ। ਜਾ ਸਿਆਲਾ ਮੈਂ।
ਨਹੀਂ।
ਨਹੀਂ ਨਹਾਤਾ ਚੱਲ ਨਾ ਉੱਠ ਕੇ
ਓ ਯਾਰ ਮੈਂ ਇੰਨੀ ਵਾਰ ਨਹੀਂ ਨਹਾ ਹੁੰਦਾ ਸਿਆਲ
ਉਹ ਡੰਡਾ।
ਮਾਂ ਬਾਹਰ ਬਾਹਰ ਜਾਣਾ ਹੈ ਫਿਰ ਉੱਥੇ ਤਾਂ ਨਾ ਕੇ ਜਾਓਗੇ ਨਾ
ਹਾਂ ਗੋਪੀ ਮੈਨੂੰ ਨਹਾਉਣਾ ਕਾਹਤੇ ਨਹੀਂ
ਕੁਝ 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 ਓ ਯਾਰ ਮੈਂ ਨਹੀਂ ਨਹਾਉਣਾ ਨਹਾਉਣਾ ਬਾਹਰ। ਓਏ ਤੂੰ ਕਿਉਂ ਬੋਲ ਹੋਇਆ ਕਰੰਟ ਜਿਹਾ ਲਗਾ ਇੱਥੇ ਉਹਨੇ ਗਿਆ ਹਨਾ ਇੱਥੇ ਮਾਰਨ ਨੂੰ।
ਹੁਣ ਕਰ ਗਿਆ ਨਹਾਉਣਾ ਕਾਹਤੇ ਨਹੀਂ ਹਰਾਮ ਦੇ ਸਾਰੀ ਦੁਨੀਆ ਨਹਾਉਂਦੀ ਤੂੰ ਜ਼ਿਆਦਾ ਹੀ ਆ ਸ਼ੁਰੂ ਤੋਂ ਤੇਰਾ ਇਹੀ ਹਾਲ ਵਾ ਸ਼ੁਰੂ ਤੋਂ ਚੱਲ ਕੜੀ ਸੇ ਕੜੀ ਕੜੀ ਕੜੀ
ਯਾਰ ਮੈਂ ਮੈਂ ਨਹੀਂ ਨਹੀਂ ਨਹਾਉਣਾ। ਯਾਰ ਕੀ ਆ ਤੇ ਕਿਤੇ ਮੈਂ ਨਹੀਂ ਨਹਾਉਣਾ। ਪਹਿਲਾਂ ਦੇ ਲੈ ਯਾ ਹੱਥ ਲਾ ਕੇ ਦੇਖ।
ਚੱਲ ਨਾਓ ਨਾਓ आज आज आप ਨਹਾਓਗੇ
ਓ ਯਾਰ ਇਹ ਹੈਲੋ ਓ ਮੇਰੀ ਮੇਰੀ ਗੱਲ ਸੁਣ।
ਕਿੱਥੇ ਨਹਾਉਣਾ ਕਿੱਥੇ ਨੂੰ
ਮੋਟਰ ਤੇ ਚੱਲੋ ਅੱਜ
ਉਹ ਉਹ ਲੈ ਕਾਗਲ ਤੋਂ ਹੱਥ ਲਾ ਮੇਰੀ ਗੱਲ ਸੁਣੋ ਏਦਾਂ ਕਰੋ ਨਾ ਧੂਣੀ ਬਾਲ ਲਓ ਫੇਰ ਨਾ ਹੁੰਦਾ ਪੱਕਾ।
ਚੱਲ ਚੱਲ ਬਾਲਾ ਧੂਣੀ ਚੱਲ ਧੂਣੀ ਧੂਣੀ ਵਾਲ ਚੱਲ ਧੂਣੀ ਵਾਲ ਕੇ ਨਹਾਉਣਾ ਕੋਈ ਸ਼ਰਮ ਹਿਆ ਹੈਗੀ ਤਾਂ ਇਹ ਇੰਨੀ ਗਰਮੀ ਆ ਮੈਂ ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾਈ ਹੋ ਆ
ਪੱਕਾ ਪਹਿਲਾਂ ਪਹਿਲਾਂ ਧੂਣੀ ਬਾਲ ਪਹਿਲਾਂ ਧੂਣੀ ਬਾਲ ਧੂਣੀ ਬਾਲ ਫੇਰ ਨਾ ਆਉਂਗਾ ਯਾਰ ਮੈਂ ਬਿਮਾਰ ਹੋ ਜੂ ਯਾਰ। ਧੂਣੀ ਨਹੀਂ ਨਾ ਧੂਣੀ ਬਾਲਣੀ। ਉਹ ਲੈ ਸਾਲਾ ਕਦੇ ਕ- ਰਾਤ ਨੂੰ ਠੰਡ ਹੋ ਜਾਂਦੀ ਹੈ ਮੈਂ ਕਿਤੇ ਤਈਆ ਚਾੜਦਾ ਇੱਥੇ। ਪੰਜੀ ਮਿੰਟ ਵਿੱਚ ਦੇਖ ਤਾਂ ਗੱਲ ਸੁਣ ਲੈ ਗੁੱਡੀ ਤੇਰੇ ਸਿਰ ਦਾ ਸਾਈਂ ਆ ਆਹ ਕੰਮ ਨਾ ਕਰ ਇਹਨਾਂ ਦਾ ਕੀ ਆ? ਇਹਨਾਂ ਦਾ ਜਾਣਾ ਕੋਹ ਆ ਲੈ।
ਮਮ ਚੱਕੋ ਦੂਜਾ ਸਾਬਣ। ਇੱਥੇ ਨਵਾ ਦੋਗੇ?
ਮੈਂ ਨਹੀਂ ਮੈਨੂੰ ਮੈਂ ਨਹੀਂ ਜਾਣਾ।
ਤੇ ਜਾਣਾ ਕਿ ਨਹੀਂ ਜਾਣਾ? ਫੇਰ ਛਿੱਤਰਾਂ ਨਾ ਜਾਣਾ ਮੇਰੇ ਤੋਂ।
ਤੁਸੀਂ ਜੋ ਮਰਜ਼ੀ ਕਰ ਲਓ।
ਆਰਾਮ ਦਿਆ ਬੋਲ ਮੇਰੇ ਤੋਂ ਅੱਗੇ ਨਹੀਂ ਹੁੰਦਾ ਬੋਲ ਬੋਲ ਮੇਰਾ ਗਲਾ ਦੁਖਿਆ ਪਿਆ ਮੇਰੇ ਅੰਦਰ ਟੌਂਸਰ ਹੋ ਗਏ।
ਤੁਹਾਡੇ ਤੋਂ ਵੱਜਦੀਆਂ ਨਹੀਂ ਇਹਦੇ।
ਯਾਰ ਤੈਨੂੰ ਲਾਲਚ ਕੋਈ ਕੋਈ ਉਦਾਂ ਦੀ ਚੀਜ਼ ਦੇ।
ਵੱਜਣੇ ਮੈਂ ਛਿੱਤਰ ਖਾ ਲੈਣੇ ਮੈਂ ਕਿਹਾ ਹੁਣ ਵਿਆਹ ਨਹੀਂ ਪਾਣੀ ਪਾਣੀ
ਹਾਂ ਹਾਂ ਤੈਨੂੰ
ਓਹ ਓਹ।
ਪਾਣੀ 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 ਪੀੜੀਆਂ ਗਿੱਲੀਆਂ ਹੋ ਜਾਣੀਆਂ ਉਹ ਪੀੜੀਆਂ ਗਿੱਲੀਆਂ ਹੋ ਜਾਣੀਆਂ ਗੋਪੀ।
ਸੌ ਤੈਨੂੰ ਤੇਰੇ ਸੌ ਦੇ ਓਏ ਨਹੀਂ ਤੈਨੂੰ ਇਹ ਮੇਰੇ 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 ਆ ਪਾਥੀ ਪਾਥੀ ਮਾਰ ਤੇਰੇ ਛੱਡ ਮੇਰੀ ਗੱਲ ਸੁਣ ਲੈ ਤੈਨੂੰ ਸੌ ਮੈਂ ਪਾਥੀ ਮਾਰਨੀ ਮੇਰੀ ਗੱਲ ਸੁਣ ਲੈ।
ਓਏ It's me versus you today. You have to take shower.
ਉਹ ਆਪਣਾ Google Translate ਕੱਢੋ ਓਏ ਪੰਜਾਂ ਮਿੰਟਾਂ 'ਚ ਅੰਗਰੇਜ਼ੀ ਆ ਜਾਂਦੀ ਆ।
You have to take shower.
ਮੈਂ ਪਾਥੀ ਮਾਰਨੀ ਤੇਰੇ। ਮੇਰੀ ਗੱਲ ਜੇ ਪਾਣੀ ਪਾਤਾ ਤੇ ਪਾਥੀ ਵੱਜੀ ਲੈ। ਮੈਂ ਨਾ ਸੌ ਖਾ ਲੈ ਗੋਹੇ ਚ ਲਵੇੜੂ।
ਮੈਂ ਕੁੜੀ ਦਾ ਪਾਥੀ ਮਾਰੀ ਜੇ ਕੁੜੀ ਦਾ ਪਾਥੀ ਮਾਰੀ ਤਾਂ ਤੇਰੀਆਂ ਨਾਸਾਂ ਮੈਂ ਸੇਕ ਦੇਣੀਆਂ
ਸੱਚੀ ਕਹਿਣਾ ਇੱਥੋਂ ਪਾਥੀ ਵੱਜੀ ਪਟਿਆਲੇ ਕੰਨਾਂ ਦੇ ਵਿੱਚ ਟੀ ਟੀ ਵੱਜਣੀ ਆ। ਓਏ ਨਹੀਂ ਨਹੀਂ ਮੈਂ ਤੈਨੂੰ ਸੌ ਤੇਰੀ ਨਹੀਂ ਉਹ
ਬਲਬ ਬੁਲਬ ਬਣਾ ਉੱਤੇ ਸਾੜ ਦੇ।
ਆਏ ਆਏ
ਮੇਰੇ
Shower ਲੈਣਾ ਅੱਜ।
ਚੱਲ
ਨਹੀਂ ਪਾਣੀ ਨਾ ਪਾਈ।
ਉਹ ਸਾਲਾ ਪਾਣੀ ਆ ਪਿਆ ਥੋੜੀ ਆ।
ਫੇਰ ਨਾ ਚੱਲ ਚੱਲ ਨਾ ਫੇਰ ਚੱਲ ਨਾ
ਨਹੀਂ ਪਾਣੀ ਨਹੀਂ ਮੇਰੇ ਗੱਲ ਜੋ ਮਰਜ਼ੀ।
I have cornered you now. That's British, isn't it?
ਕਿਉਂਕਿ ਉਹ ਤਾਂ ਭੈਣ ਜਦੋਂ ਫੇਰ ਅੰਗਰੇਜ਼ੀ ਆ ਗਈ ਉਹ ਕਿਤਾਬ ਇਹ ਲਿਆ ਅੰਗਰੇਜ਼ੀ ਵਾਲੀ ਜੇ ਪਾਥੀ ਆ ਪਾਥੀ ਪੈੜੀ ਜੇ ਹੈ ਨਾ ਸੱਚੀ ਕਹਿਣਾ
ਹਾਂ ਹਾਂ
Mom?
ਮੇਰੇ ਕਾ ਪਾਣੀ ਨਾ ਪਾਈ ਇੱਕ ਮਿੰਟ।
ਮੈਂ ਵੀ ਇੱਕ ਮਿੰਟ ਮੈਨੂੰ ਮੈਨੂੰ ਹੁਣ ਕਿਹੜੀ ਸਕੜੀ ਸੀ ਕਰਨੀ ਪੈਣੀ ਹੈ
ਮੈਂ ਨਹੀਂ ਮੇਰੇ ਕਿਹੜੀ ਸਿਰੇ ਤੇ ਭੈਣ ਪਾਣੀ ਨਾ ਪਾਈ ਹੋਰ ਜੋ ਮਰਜ਼ੀ ਕਰ ਹੈਨਾ?
ਫੇਰ ਪਾ ਮੈਂ ਫੇਰ ਤੁਰ ਪਾ।
ਹਾਂ ਮੇਰੀ ਗੱਲ ਸੁਣ।
ਤੁਰ ਪਾ ਫੇਰ ਫੇਰ ਤੁਰ ਪਾ।
ਬਈ ਤੈਨੂੰ ਤੈਨੂੰ ਸੌ ਤੇਰੇ ਤੇਰੇ ਪਟਿਆਲੇ ਜਿਹੜੇ ਵੀ ਬਾਬੇ ਨੂੰ ਤੁਸੀਂ ਧਿਆਉਂਦੇ ਤੁਹਾਨੂੰ ਉਹਦੀ ਸੌ। ਮੇਰੀ ਗੱਲ ਸੁਣ ਲਾ ਤੈਨੂੰ ਤੇ ਇੰਗਲੈਂਡ ਤੈਨੂੰ ਇੰਗਲੈਂਡ ਵਾਲੇ ਬਾਬਿਆਂ ਦੀ ਸੌ।
ਬ੍ਰਿਟਨ ਚ ਉੱਥੇ ਇੰਗਲੈਂਡ ਚ ਸੌ ਨਹੀਂ ਖਾਂਦੇ ਉੱਥੇ ਭੂਤ ਹੀ ਹੁੰਦੇ ਇਕੱਲੇ
ਉਹ ਕੋਈ ਤੇਰੇ ਭੂਤਾਂ ਤੇ ਤੇਰੇ ਲੂਮੀ ਲਾਟੀ ਦੀ ਸੌ ਤੈਨੂੰ ਤਾਂ ਫਲਾਨੀ ਦੀ ਸੌ ਤੈਨੂੰ ਬ- ਹਟ ਹਟ ਹਟ।
ਹਟ
ਓਏ ਮੇਰਾ ਮੇਰਾ ਸਾਹ ਮੇਰਾ ਸਾਹ ਮੇਰੇ ਪਾਣੀ ਨਾ ਪਾਈ ਮੇਰਾ ਸਾਹ। ਮੈਂ ਤੈਨੂੰ ਸੌ ਮੇਰੀ ਗੱਲ ਸੁਣ। ਹਾਏ ਹਾਏ ਮੇਰਾ ਸਾਹ ਮੇਰਾ ਸਾਹ ਉੱਪਰ ਹੋ ਗਿਆ ਗੁੱਡੀ ਨੂੰ ਫੋਨ ਲਾ ਦੋ।
ਚੱਲ ਫੇਰ ਚੱਲ ਉਧਰ ਨੂੰ ਉਧਰ ਨੂੰ ਚੱਲ ਫੇਰ ਚੱਲ ਉਧਰ ਨੂੰ ਨਹੀਂ ਬਾਜੂ ਪਾ ਜਾਣੀ ਆ ਤੁਰ ਪਾ ਆਪੇ ਤੁਰ ਪਾ
ਇਹ ਮੈਂ ਪਾਣੀ ਨਾ ਪਾਈ। ਮੇਰੀ ਗੱਲ ਸੁਣ। ਹਾਏ ਬਾਬਿਆ ਜੀ ਬਚਾ ਲਓ ਅੱਜ ਨਹੀਂ ਨਹਾਉਣਾ।
ਹੁਣ ਤਾਂ ਲਾਈਟ ਵੀ ਮਸਾਂ ਆਈ ਆ।
ਸੱਚੀ ਕਹਿਣਾ ਹੇ ਪ੍ਰਮਾਤਮਾ ਹੇ ਪ੍ਰਮਾਤਮਾ ਹੇ ਵਾਹਿਗੁਰੂ ਅੱਜ ਨਹੀਂ ਨਹਾਉਣਾ ਸੱਚੀ ਕਹਿਣਾ ਹੇ ਸੱਚਿਆ ਪਾਤਸ਼ਾਹ।
ਨਹੀਂ ਨਾ ਨਾ ਮੈਂ ਮੇਰਾ ਤਾਂ ਗਲਾ ਦੁਖਦਾ ਇਹਨਾਂ ਨੂੰ ਬੋਲ ਬੋਲ ਕੇ ਮੇਰਾ ਸਾਰਾ ਦਿਨ ਸਿਰ ਖਾਂਦੇ ਤੁਸੀਂ
ਮੇਰੀ ਗੱਲ ਸੁਣ। ਅੱਜ ਨਾ ਰੁਕ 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 ਓਏ ਰੋਕ ਏ ਰੋਕ ਰੋਕ ਤੇਰੇ ਮੈਂ ਸੱਚੀ ਪਾਥੀ ਮਾਰ ਮੈਂ ਪਾਥੀ ਮਾਰ ਕੇ ਦਿਖਾ ਦੂੰ।
ਤੂੰ ਆਥਾ ਸੇਕ ਸੱਚ ਆਹ ਲੈ ਲੈ ਕੁੜੀ ਦੇ ਮੈਂ ਮੋਹਰੇ ਆ ਜਾਣਾ ਤੇਰੀ ਮਾਂ ਦੇ ਲੱਗਣੀ ਆ
ਮੈਂ ਮੈਂ ਤੈਨੂੰ ਇਹਨਾਂ ਦੱਸ ਦਿੱਤਾ ਪਾਥੀ ਵੱਜਣੀ ਆ
ਤੂੰ
ਪਾਥੀ ਨਹੀਂ ਬਚੇਗੀ
ਪਟਿਆਲੇ ਕੰਨਾਂ ਵਾਇਰਲੈਸ ਕੰਨਾਂ 'ਚ ਚੱਲਣੀ ਉਹਨਾਂ ਦੇ।
ਮੈਂ ਮੈਂ ਮੇਰੇ ਬੱਜੂ ਜੇ ਬੱਜੂ ਮੇਰੇ ਬੱਜੂ ਮੇਰੇ ਬੱਜੂ
ਮੈਂ ਨਾ ਕਾ ਕੰਮ ਪਾਥੋ ਪਾਥੀ ਹੋ ਜਾਣਾ ਇੱਥੇ।
ਪਾਥੋਂ ਪਾਥੀ ਹੋ ਜਾਣਾ
ਮੈਂ ਕੀ ਓਏ ਤੈਨੂੰ ਸੌ ਓਏ ਤੈਨੂੰ ਸੌ ਏ
ਏ
ਲੈ।
ਏ।
ਵਨ ਟੂ
Two
ਰੋਕ ਮੈਂ ਮਾਰਦਾ।
ਉਹ ਤੇ ਤਾਂ ਪਿਆ ਹੀ ਨਹੀਂਗਾ
Yeah. No, Jackie,
ਅਸੀਂ ਹੁੰਦੇ ਆ ਪੁਰਾਣੇ ਪਾਪੀ ਬੱਲੀਏ।
ਆ ਲੈ ਫੇ
ਕੱਚੇ ਕਰਾੜੇ ਉਹ ਫੇਰ ਆ ਗਿਆ ਫੇਰ ਆ ਗਿਆ
ਓਏ ਓਏ ਦੇਖ ਦੇਖ ਆ ਇੱਕ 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 ਮਿੰਟ ਇੱਕ ਦਸ ਤਾਂ ਗਿਣ ਲਓ ਦਸ ਕੇ ਦਸੇ
One, three,
ਵਨ
ਕੇ ਤੂੰ
one, two.
ਟੂ
ਇਹਨੇ ਏਦਾਂ ਹੀ ਨਹਾਉਣਾ।
ਅੱਜ ਮੈਨੂੰ ਠੰਡ ਲੱਗ ਰਹੀ ਹੈ ਫੇ ਫੜ ਕੇ ਤੇ ਸ਼ਾਵਰ ਲਓ
ਬੋਲੇ ਮੈਂ
ਨਾ ਨਹਾਉਣਾ ਕਿ ਨਹੀਂ?
No.
ਚੱਲ ਸ਼ਾਵਰ ਲੈ ਜਾ ਕੇ।
ਮੈਂ ਹੁਣ ਭੰਨਣੀ ਆ।
ਨਹੀਂ।
ਤੂੰ ਹੱਥ ਲਾ ਕੁੜੀ ਨੂੰ। ਮੈਂ ਹੈਗੀ ਉਹਦੇ ਬਰੋਬਰ ਖੜੀ
I know karate.
ਆ ਡੰਡਾ
ਕੀ ਆ
ਕਰਾਟੇ
ਆ ਡੰਡਾ ਵੀ ਦੇਖ ਲੈ ਇੱਧਰ।
ਅੰਗਰੇਜ਼ੀ ਕੋ ਬੋਲੀ ਓਏ ਅੰਗਰੇਜ਼ੀ ਕੋ ਬੋਲੀ।
ਕਰਾਟੇ ਕਹਿੰਦੀ।
ਆ ਮਾਰੀ ਹੈ ਨਾ ਪਟਿਆਲੇ ਟੀ ਟੀ ਸੁਣ ਏਦਾਂ ਕਰੋ ਨਾਲ ਧੂਣੀ ਲੈ ਜਾਓ ਬਾਲ ਕੇ ਫੇ ਆ ਮੈਨੂੰ ਦੋ ਕੋਈ ਕੜਜਾ ਕੁੜਜਾ ਐਦਾਂ ਨਹੀਂ ਮੈਂ ਨਹਾਉਂਦਾ। ਐਦਾਂ ਨਹੀਂ ਨਹਾਉਂਦਾ ਮੈਂ ਐਦਾਂ ਨਾਲ ਅੱਗ ਬਾਲ ਕੇ ਰੱਖਣੀ ਆ।
ਕਿੱਦਾਂ ਨਹਾਉਣਾ ਫੇ ਹਾਏ ਗੋਪੀ ਹਜੇ ਤਾਂ ਸਿਆਲ ਵੀ ਨਹੀਂ ਆਇਆ ਪੂਰਾ।
ਉਹ ਨਹੀਂ ਚੜਦਾ ਹੀ ਆ ਲੈ ਪਾ ਕੁੜੇ ਪਾਥੀ ਕਿੱਥੇ ਆ ਰੁਪਈਏ ਦੀ ਇੱਕ ਆ।
ਲੈ ਲੈ।
ਨਹੀਂ ਜਿਹੜੀ ਇਹ ਚੱਕੀ ਫਿਰਦੀ ਸੀ।
ਇਹੀ ਸੀ।
ਇਹੀ ਸੀ
ਆ ਏਦਾਂ ਨਹੀਂ ਕੋਲ ਪਤਾ ਕਿੱਦਾਂ ਮੈਂ ਬਿਮਾਰ ਹੋ ਗਿਆ ਫੇ ਲਿਆ ਫੇ ਦੂਜਾ ਦੇ। ਇਹ ਇਹਨੂੰ ਬਾਲੋ ਅੱਗ। ਇਹ ਅੰਮਾ ਤੁਹਾਡਾ ਕਹਿ ਰਿਹਾ ਟੱਬਰ ਅੱਗ ਲਾਉਣ ਨੂੰ ਬਹੁਤ ਤੇਜ਼ ਚੱਲਿਆ ਦੇ ਡੱਬੀ
ਅੱਟੀ ਵਾਲਾ ਕਿਹੜਾ ਘੱਟ ਵਾ? ਸਾਰਿਆਂ ਨਾਲੋਂ ਜ਼ਿਆਦਾ ਤੇਜ਼ ਤਾਂ ਅੱਟੀ ਵਾਲਾ ਆ।
ਅੱਗ ਲਿਆ ਫੜਾ ਦੇ ਫੇ ਜਿਹੜਾ ਵੀ ਅੱਛਾ
ਹਾਂ ਖੈਰੇ ਵਾਲਿਆਂ ਦਾ ਨਾਂ ਨਾ ਲਈ। ਤੈਨੂੰ ਮੈਂ ਦੱਸ ਦਿੰਦੀ ਆ ਮੈਂ ਅੱਗੇ ਸਤੀ ਪਈ ਆ। ਮੈਨੂੰ ਹੋਰ ਨਾ ਸਤਾ ਦੀ।
ਉਹਨਾਂ ਨੇ ਸਤਾਇਆ ਹਨਾ ਤੈਨੂੰ
ਹਾਂ ਉਹਨਾਂ ਨੇ ਨਹੀਂ ਸਤਾਇਆ ਤੇਰਿਆਂ ਨੇ ਸਤਾਇਆ ਮੈਨੂੰ ਆਉਣਾ।
ਚੱਲ ਚੁੱਪ ਕਰ ਜਾ।
ਹਾਂ ਕਿਉਂ ਚੁੱਪ ਕਰ ਜਾ? ਆਪਣੀ ਵਾਰੀ ਚੁੱਪ ਕਰ ਜਾ।
ਉਹ ਲਿਆ ਕੋ ਦੇ ਇਹਨੂੰ ਅੱਗ ਲਾਈਏ।
ਆਪਣੀ ਵਾਰੀ ਦੇਖਿਆ ਸਾਜਨ ਆਪਣੀ ਵਾਰੀ ਚੁੱਪ ਕਰ ਜਾ ਮੇਰੇ ਪਿੱਛੇ ਤੇ ਜਲੂਸ ਕੱਢੋ ਤੂੰ ਬੋਲ ਬੋਲ।